ਜਾਪਾਨ ਦੌਰੇ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਸਾਊਥ ਕੋਰੀਆ ਦੇ ਦੌਰੇ ਤੇ ਗਏ, ਜਿੱਥੇ ਰਾਜਧਾਨੀ ਸਿਓਲ ਦੇ ਵਿੱਚ ਪਹਿਲੇ ਦਿਨ ਉਹਨਾਂ ਪੰਜਾਬੀ ਕਮਿਊਨਿਟੀ ਦੇ ਨਾਲ ਮੁਲਾਕਾਤ ਕੀਤੀ। ਮੁੱਖ ਮੰਤਰੀ ਮਾਨ ਨੇ ਦੱਖਣੀ ਕੋਰੀਆ ਦੇ ਦੌਰੇ ਦੇ ਦੌਰਾਨ ਇੱਥੋਂ ਦੀਆਂ ਨਾਮੀ ਕੰਪਨੀਆਂ, ਬਿਜ਼ਨਸ ਸੰਸਥਾਵਾਂ ਦੇ ਨਾਲ ਮੁਲਾਕਾਤ ਕੀਤੀ। ਪੰਜਾਬ 'ਚ ਆਰਥਿਕ ਤੇ ਤਕਨੀਕੀ ਸਹਿਯੋਗ ਵਧਾਉਣ ਨੂੰ ਲੈ ਕੇ ਚਰਚਾ ਕੀਤੀ ਗਈ। ਫੂਡ ਪ੍ਰੋਸੈਸਿੰਗ, ਡਿਫੈਂਸ ਤੇ ਏਅਰ ਸਪੇਸ ਵਰਗੇ ਖੇਤਰਾਂ 'ਚ ਨਿਵੇਸ਼ ਦੇ ਮੌਕਿਆਂ ਤੇ ਗੱਲ ਹੋਈ ਅਤੇ ਇਸ ਦੇ ਨਾਲ-ਨਾਲ ਇਹਨਾਂ ਸਭ ਕੰਪਨੀਆਂ ਨੂੰ ਸੀਐਮ ਨੇ ਪ੍ਰੋਗਰੈਸਿਵ ਪੰਜਾਬ ਸਮਿਟ ਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਵੀ ਦਿੱਤਾ। ਮੁੱਖ ਮੰਤਰੀ ਮਾਨ ਦਾ ਦੌਰਾ ਸੱਤ ਦਸੰਬਰ ਤੋਂ ਨੌਂ ਦਸੰਬਰ ਤੱਕ ਰਿਹਾ। ਦੱਖਣੀ ਕੋਰੀਆ 'ਚ ਮੁੱਖ ਮੰਤਰੀ ਮਾਨ ਨੇ I T, electronics, startup ecosystem, Korea National Sports University ਦੇ ਨਾਲ ਅਹਿਮ ਮੀਟਿੰਗਾਂ ਕਰਕੇ ਪੰਜਾਬ ਆਉਣ ਦਾ ਸੱਦਾ ਦਿੱਤਾ ਤਾਂ ਜੋ ਪੰਜਾਬ ਦੇ ਲਈ ਤਕਨੀਕ ਦੇ ਨਵੇਂ ਰਾਹ ਖੁੱਲ੍ਹ ਸਕਣ। ਨਾਲ ਹੀ ਪੰਜਾਬ ਦੇ ਵਿੱਚ ਪੋਲਟਰੀ ਅਤੇ ਡੇਅਰੀ ਕਾਰੋਬਾਰ ਨੂੰ ਸਥਾਪਿਤ ਕਰਨ ਦੀਆਂ ਯੋਜਨਾਵਾਂ ਵੀ ਇਹਨਾਂ ਕੰਪਨੀਆਂ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ।
ਇੱਕ ਬੜੀ ਕਮਾਲ ਦੀ ਗੱਲ ਸਾਨੂੰ ਦੱਸੀ ਇੱਕ ਐਸੇ ਤਰ੍ਹਾਂ ਦੇ ਇੰਡੀਅਨ ਡਾਇਸਪੋਰਾ ਦੀ ਮੀਟਿੰਗ ਦੇ ਵਿੱਚ। ਉਹ ਕਹਿੰਦੇ ਵੀ ਦੇਖੋ, ਕੋਰੀਆ ਕੋਰੀਆ ਦੀ ਗੱਲ ਹੈ, ਨੈਕਸਟ ਆਊਗਾ ਉਹ, ਮੈਂ ਪਹਿਲਾਂ ਦੱਸ ਦੇਣਾ ਤੁਹਾਨੂੰ। ਉਹ ਕਹਿੰਦੇ ਜੀ ਇੱਥੇ ਬੰਗਲਾਦੇਸ਼ ਤੋਂ ਪੰਜਾਹ ਸਾਲ ਪਹਿਲਾਂ ਇੱਥੇ ਲੋਕ ਆਏ ਕੰਮ ਕਰਨ, ਉਹਨਾਂ ਨੇ ਟੈਕਨੀਕਲੀ ਸਾਊਂਡ ਹੋ ਗਏ, ਮਤਲਬ ਉਹ ਮਸ਼ੀਨਾਂ ਚਲਾਉਣੀਆਂ ਸਿੱਖ ਕੇ ਕੰਮ ਕੀਤਾ, ਉਹ ਟੈਕਨੀਕਲੀ ਐਕਸਪਰਟ ਬਣ ਗਏ ਉਹਨਾਂ ਕੰਮ ਮਤਲਬ ਮਸ਼ੀਨਾਂ ਦੇ, ਜਿਹੜੀਆਂ ਕੋਰੀਆ ਦੀਆਂ ਟੈਕਨੀਕਲ ਮਸ਼ੀਨਾਂ ਸੀ ਟੈਕਨੋਲੋਜੀ ਦੀਆਂ। ਉਸ ਤੋਂ ਬਾਅਦ ਉਹ ਆਪਦੇ ਵਾਪਸ ਚਲੇ ਗਏ ਬੰਗਲਾਦੇਸ਼ ਜ਼ਿਆਦਾਤਰ। ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਤੁਸੀਂ ਆ ਜਾਓ, ਕਹਿੰਦੇ ਨਹੀਂ, ਤੁਸੀਂ ਇੱਥੇ ਆ ਜਾਓ। ਉਹ ਕਹਿੰਦੇ ਸਾਰੀਆਂ ਜਿੰਨੀਆਂ ਕੰਪਨੀ, ਜਿੰਨੇ ਸੱਤਰ ਪਰਸੈਂਟ ਜੇ ਉਹ ਗਏ ਸੀਗੇ ਜਿਹੜੇ ਐਕਸਪਰਟ ਸੀਗੇ, ਸੱਤਰ ਪਰਸੈਂਟ ਕੰਪਨੀਆਂ ਵੀ ਸਾਡੀਆਂ ਬੰਗਲਾਦੇਸ਼ ਚਲੀਆਂ ਗਈਆਂ। ਤੇ ਅੱਜ ਤੁਸੀਂ ਟੈਕਸਟਾਈਲ ਦੇ ਵਿੱਚ ਸਭ ਤੋਂ ਵੱਧ ਬੰਗਲਾਦੇਸ਼ ਦਾ, ਜਿਹੜੇ ਮਰਜ਼ੀ ਤੁਸੀਂ ਅਮਰੀਕਾ ਦਾ ਚਾਹੇ ਕੋਈ ਮਾਲ 'ਚ ਚੱਲ ਜਾਓ, made in Bangladesh, made in Vietnam. ਉਹ ਬੰਦੇ ਆਏ, ਸਿੱਖ ਕੇ ਚਲੇ ਗਏ, ਮਸ਼ੀਨਾਂ ਚਲਾਉਣੀਆਂ ਉਹ ਜਾਣਦੇ ਸੀ, ਮਸ਼ੀਨਾਂ ਨੂੰ ਪਿੱਛੇ ਜਾਣਾ ਪਿਆ।
ਮੁੱਖ ਮੰਤਰੀ ਦੇ ਇਸ ਦੌਰੇ ਦੇ ਦੌਰਾਨ ਕਈ ਕੰਪਨੀਆਂ ਨੇ ਪੰਜਾਬ ਦੇ ਵਿੱਚ ਨਿਵੇਸ਼ ਲਈ ਦਿਲਚਸਪੀ ਦਿਖਾਈ ਹੈ। ਮੁੱਖ ਮੰਤਰੀ ਦੇ ਇਸ ਦੌਰੇ ਦੇ ਦੌਰਾਨ ਡੇਵੋ ਅਤੇ ਕੇਡੀਆ ਕੰਪਨੀ ਨੇ ਪੰਜਾਬ ਦੇ ਵਿੱਚ ਨਿਵੇਸ਼ ਦੇ ਲਈ ਦਿਲਚਸਪੀ ਦਿਖਾਈ ਹੈ। ਸੂਬਾ ਸਰਕਾਰ ਨੇ ਇਨੋਵੇਸ਼ਨ ਮਾਡਲ ਅਤੇ ਐਕਸਲੇਟਰ ਪ੍ਰੋਗਰਾਮਾਂ ਦੇ ਬਾਰੇ ਜਾਣਕਾਰੀ ਹਾਸਲ ਕੀਤੀ ਅਤੇ ਕਈ ਕੰਪਨੀਆਂ ਨੂੰ ਦੋ ਹਜ਼ਾਰ ਛੱਬੀ ਦੇ ਵਿੱਚ ਹੋਣ ਵਾਲੇ ਪ੍ਰੋਗਰੈਸਿਵ ਪੰਜਾਬ ਇਨਵੈਸਟ ਸਮਿਟ ਦੇ ਵਿੱਚ ਹਿੱਸਾ ਲੈਣ ਦਾ ਸੱਦਾ ਵੀ ਦਿੱਤਾ। ਸਿਓਲ ਦੌਰੇ ਦੇ ਦੂਜੇ ਦਿਨ ਮੁੱਖ ਮੰਤਰੀ ਮਾਨ ਨੇ ਡੇਵੂ ਕੰਪਨੀ ਦੇ ਚੇਅਰਮੈਨ ਯੁਗਵੂਨ ਜੂ ਦੇ ਨਾਲ ਮੁਲਾਕਾਤ ਕੀਤੀ, ਜੋ ਪੰਜਾਬ ਦੇ ਵਿੱਚ ਕੰਸਟਰਕਸ਼ਨ ਦੇ ਲਈ ਨਵੇਂ ਰਾਹ ਖੋਲ੍ਹ ਸਕਦੇ ਨੇ। ਨਾਲ ਹੀ ਲੀਗਲ ਫਰਮਾਂ ਦੇ ਨਾਲ ਮੁਲਾਕਾਤ ਕਰਕੇ ਰੁਜ਼ਗਾਰ ਦੇ ਮੌਕਿਆਂ ਤੇ ਗੱਲਬਾਤ ਕੀਤੀ ਗਈ। ਇਸ ਦੇ ਦੌਰਾਨ ਹੀ ਮੁੱਖ ਮੰਤਰੀ ਮਾਨ ਨੇ ਪੈਂਗੀਓ ਟੈਕਨੋ ਮਤਲਬ ਸਿਲੀਕਨ ਵੈਲੀ ਦਾ ਦੌਰਾ ਕਰਕੇ ਮੋਹਾਲੀ ਦੇ ਵਿੱਚ ਕਿਸਾਨ ਚੈਂਬਰ 'ਚ ਅਜਿਹਾ ਖੋਜ ਕੇਂਦਰ ਬਣਾਉਣ ਦੀ ਗੱਲ ਕਹੀ।
ਲਿਵਿੰਗ ਕੰਡੀਸ਼ਨਸ, ਹਸਪੀਟਲ, ਪੜ੍ਹਾਈ, ਸਕੂਲ ਸਾਡੇ ਅਪਗ੍ਰੇਡਡ ਨੇ। ਇਸ ਕਰਕੇ ਤੁਹਾਨੂੰ, ਤੁਹਾਡੇ ਜਾਂ ਮੁਲਾਜ਼ਮਾਂ ਨੂੰ ਇੱਥੇ ਕੰਮ ਕਰਨ 'ਚ ਕੋਈ ਦਿੱਕਤ ਨਹੀਂ ਆਊਗੀ। ਅਸੀਂ ਉਹਨੂੰ ਦੱਸਿਆ ਕਿ ਸਾਡਾ ਏਅਰਪੋਰਟ ਜਿਹੜਾ ਮੋਹਾਲੀ ਵਾਲਾ, ਉਹਦੇ ਸੱਤਰ ਅੱਸੀ ਕਿਲੋਮੀਟਰ ਦੇ ਰੇਡੀਅਸ ਦੇ ਵਿੱਚ ਪਲਾਕਸਾ ਯੂਨੀਵਰਸਿਟੀ ਹੈ, ਇੰਡੀਅਨ ਸਕੂਲ ਆਫ ਬਿਜ਼ਨਸ ਹੈ, ਆਈਸ਼ਰ ਹੈ, ਚਟਕਾਰਾ ਹੈ, ਥਾਪਰ ਹੈ, ਪੰਜਾਬੀ ਯੂਨੀਵਰਸਿਟੀ ਹੈ, ਪੰਜਾਬ ਇੰਜੀਨੀਅਰ ਕਾਲਜ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ, ਤੇ ਚੰਡੀਗੜ੍ਹ ਯੂਨੀਵਰਸਿਟੀ ਹੈ, ਆਈਆਈਟੀ ਰੋਪੜ ਹੈ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਹੈ, ਗੁਰੂ ਨਾਨਕ ਦੇਵ ਇੰਜੀਨੀਅਰ ਕਾਲਜ ਹੈ ਲੁਧਿਆਣਾ, ਪੀਏਯੂ ਹੈ। ਇਹ ਸਾਰਾ ਸੱਤਰ ਅੱਸੀ ਕਿਲੋਮੀਟਰ ਦੇ ਰੇਡੀਅਸ 'ਚ ਹੈ। ਉਹ ਇਸ ਗੱਲ ਤੋਂ ਹੈਰਾਨ ਹੋ ਗਏ ਕਿ ਇੰਨਾ ਕੁਝ ਸਿਰਫ ਅੱਸੀ ਕਿਲੋਮੀਟਰ, ਸੌ ਕਿਲੋਮੀਟਰ ਦੇ ਰੇਡੀਅਸ 'ਚ ਹੈ। ਹਾਂਜੀ, ਉਹ ਇਸੇ ਕਰਕੇ ਫਿਰ ਉਹ ਜ਼ਿਆਦਾ ਇੰਟਰਸਟ ਉਹਨਾਂ ਨੇ।
ਸਿਓਲ ਦੇ ਤੀਜੇ ਦਿਨ ਰੋਡ ਸ਼ੋਅ ਦੇ ਦੌਰਾਨ ਕਈ ਨਾਮੀ ਕੰਪਨੀਆਂ ਨੂੰ ਪੰਜਾਬ ਦੇ ਵਿੱਚ ਨਿਵੇਸ਼ ਕਰਨ ਦੇ ਲਈ ਮੁੱਖ ਮੰਤਰੀ ਮਾਨ ਨੇ ਸੱਦਾ ਦਿੱਤਾ। ਇਸ ਦੇ ਨਾਲ ਹੀ ਉਤਪਾਦਨ, ਟੈਕਨੋਲੋਜੀ ਤੇ ਨਵੀਂ ਤਕਨੀਕ ਦੇ ਲਈ ਨਿਵੇਸ਼ ਬਾਰੇ ਚਰਚਾ ਕੀਤੀ ਗਈ।
ਰੋਡ ਸ਼ੋਅ ਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਭੀਖੀ ਤੋਂ ਮਾਨਸਾ ਤੱਕ ਸੜਕ ਤੇ ਜਾਣਾ, ਵੀ ਰਾਹ ਚ ਏਦਾਂ ਏਦਾਂ ਕਰਦੇ ਜਾਣਾ, ਉਹ ਰੋਡ ਸ਼ੋਅ ਨਹੀਂ ਹੈਗਾ। ਰੋਡ ਸ਼ੋਅ ਦਾ ਮਤਲਬ ਜਿੰਨੀਆਂ ਉਹਨਾਂ ਦੀਆਂ ਕੰਪਨੀਆਂ ਇਨਵਾਈਟ ਕੀਤੀਆਂ ਸੀ, ਉਹ ਆ ਕੇ ਬਹਿ ਕੇ ਗੱਲ ਕਰਦੇ ਨੇ ਤੇ ਉੱਥੇ ਉਹ ਆਪਣੇ ਵੀ ਵਿਚਾਰ ਦੱਸਦੇ ਨੇ ਜਾਂ ਸਵਾਲ ਪੁੱਛਦੇ ਨੇ ਤੇ ਇਧਰੋਂ ਆਪਣੇ ਵੱਲੋਂ ਕੀ ਪ੍ਰਪੋਜ਼ਲਸ ਨੇ ਉਹ ਦੱਸੇ ਨੇ। ਇਹ ਜਿਹੜੇ ਲੇਡੀ ਬੈਠੇ ਨੇ, ਇਹ ਜਾਪਾਨ ਦੇ ਵਿੱਚ ਆਪਣੇ ਐਮਬੈਸਡਰ ਨੇ, ਨਗਮਾ ਮਲਿਕ। ਨਗਮਾ ਮਲਿਕ, ਇਹ ਜਾਪਾਨ ਦੇ ਵਿੱਚ ਇੰਡੀਅਨ ਐਮਬੈਸਡਰ ਨੇ। ਸੋ ਇਹ ਉੱਥੇ ਸਰਕਾਰ ਵੱਲੋਂ, ਗਵਰਨਮੈਂਟ ਵੱਲੋਂ ਰਿਪਰੈਜ਼ੈਂਟੇਟਿਵ ਤੌਰ ਤੇ ਆਏ ਸੀ।
ਮੁੱਖ ਮੰਤਰੀ ਮਾਨ ਦਾ ਦੱਖਣੀ ਕੋਰੀਆ ਦਾ ਇਹ ਦੌਰਾ ਵਿਕਾਸ, ਤਕਨੀਕ, ਰੁਜ਼ਗਾਰ ਤੇ ਸਹੂਲਤਾਂ ਦੇ ਉਹ ਮੌਕੇ ਪੰਜਾਬ ਦੇ ਵਿੱਚ ਲਿਆ ਸਕਦਾ ਹੈ, ਜਿਸ ਦੀ ਪੰਜਾਬ ਨੂੰ ਬੇਹੱਦ ਜ਼ਰੂਰਤ ਹੈ। Bureau report, news ਅਠਾਰਾਂ।